Good morning.
ਲੋ ਜੀ, ਅੱਜ ਹਰਵੀਰ ਉੱਠ ਕੇ ਆਇਆ, ਦਿਨ ਵੀਰਵਾਰ 15 ਜਨਵਰੀ ਏ। ਹਰਵੀਰ ਨਹਾ ਧੋ ਕੇ ਹੀਟਰ ਅੱਗੇ ਬੈਠਾ ਹੈ ਨਾ। ਹਰਵੀਰ, ਕੀ ਕਰਦਾ ਪਿਆ ਹੁਣ?
पापा, वो देखो, मैं प्ले स्टोर आई सी मैंने एक गेम की और ਉਸ ਤੋਂ ਬਾਅਦ मैं दूजी गेम करूँगा अभी ना।
ਹਰਵੀਰ ਨੇ ਅੱਜ ਟੀਵੀ ਦੇ ਵਿੱਚ ਗੇਮ ਇੰਸਟਾਲ ਕੀਤੀ ਹੈ ਨਾ?
हाँ जी, और पापा।
हाँ जी।
आ देखो, इसमें ना ऊपर पैसे का काउंट होएगा, फिर ही आ जा। ये पता नहीं कितनी महंगी महंगी है। ऊपर जितना हमें पैसा मिलेगा उतना में ही देखते हैं ਸਾਡੀ ਕਿਸਮਤ में ਕੀ लग रहा है। और पापा।
ਹਾਂਜੀ, ਇਹ ਵਾਲਾ ਬਾਕਸ ਆਪਾਂ ਨੂੰ ਏਅਰਟੈਲ ਐਕਸਟ੍ਰੀਮ ਬਾਕਸ ਮਿਲਿਆ ਨਾ। ਹਰਵੀਰ ਛੋਟਾ ਹੁੰਦਾ ਗੇਮ ਖੇਡਦਾ ਸੀ। ਅੱਜ ਇਹਨੂੰ ਯਾਦ ਆ ਗਈ ਵੀ ਪਾਪਾ, ਆਪਾਂ ਛੋਟੇ ਹੁੰਦੇ ਗੇਮ ਖੇਡਦੇ ਸੀ, ਮੈਨੂੰ ਡਾਊਨਲੋਡ ਕਰਕੇ ਦਿਓ ਦੁਬਾਰਾ ਨਾ।
हाँ जी, और पापा, आ देखो, कुछ तो ये कुछ तो पेड़ है। और देखो, आ पेड़ है अभी तक।
ਇਹ ਜੋ ਤੂੰ ਲੈਵਲ ਪੂਰੇ ਖੇਡ ਕੇ ਕੰਪਲੀਟ ਕਰ ਲੇਗਾ ਨਾ, ਉਦੋਂ ਬਾਅਦ ਤੈਨੂੰ ਮਿਲਣ ਕਰਨਗੀਆਂ। ਹਾਲੇ ਤੂੰ ਫਸਟ ਲੈਵਲ ਖੇਡਣਾ ਹੈ ਨਾ।
आज जब 100 होएगा तब जाके ये इसका पैसा हटेगा।
ਹਾਂਜੀ, ਅੱਜ ਹਰਵੀਰ ਦੀ ਆਨਲਾਈਨ ਕਲਾਸ ਵੀ ਹੈ। ਆਨਲਾਈਨ ਕਲਾਸ ਲਵਾਉਣ ਤੋਂ ਬਾਅਦ ਫਿਰ ਹਰਵੀਰ ਗੇਮ ਖੇਡੇਗਾ ਨਾ।
हाँ जी, पर पापा, अभी मेरा लेवल ਕੀ है? 0।
ਹਾਲੇ ਤਾਂ ਜ਼ੀਰੋ ਲੈਵਲ ਹੈ, ਹੁਣ ਫਸਟ ਲੈਵਲ ਤੋਂ ਸਟਾਰਟ ਹੋਏਗਾ। 48 ਲੈਵਲ ਟੋਟਲ ਨੇ, ਟੋਟਲ 48 ਲੈਵਲ ਖੇਡੇਗਾ। ਅੱਜ ਤੇਰਾ ਜ਼ੀਰੋ ਲੈਵਲ ਹੈ।
पापा, मेरी बात सुनो, 250 उसमें कितना दिखा रहा ਸੀ? ਆ ਸਾਰੇ ਲੱਕੜ ਦੇ ਐਸ ਕਰ ਗਏ, ਇਹ ਸਾਡੇ ਆ ਸਾਰੇ ਮੇਰੇ ਪੈਸੇ ਦੇ ਹੋ ਜੀਗੇ। ਆ ਸਾਰੇ ਮੇਰੇ ਪੈਸੇ ਦੇ है, क्योंकि इसमें दिखाया गया है कि 100 के आएंगे तो ही होगा। लक्कड़ का बना है ना। और जो मैंने आपको दिखाया ਸੀ ना, और ते देखो, ਉਹ ਤੇ ਫਾਈਨਲ ਰਾਊਂਡ के इस टाइम मिलेगा, फिर जाके मेरे पास आ सारी कार आएगी।
ਅੱਜ ਹਰਵੀਰ ਦੀ ਆਨਲਾਈਨ ਕਲਾਸ ਲੱਗਣੀ ਹੈ ਨਾ?
हाँ जी। और पापा, प्ले स्टोर पता कहाँ से आया?
ਹਾਂਜੀ।
या मैं ना यूट्यूब देखने वाला सी, तभी मेरी नजर पड़ी एक प्ले स्टोर। इससे मैंने ऐसे क्लिक किया और मेरी गेम बताओ ਕਿਹੜੀ ਸੀ जो मैंने की से अभी प्ले स्टोर चल रहा ना। हाँ, मेरी गेम ए सी जो जिसमें डन आ रहा है, वो गेम मेरी सी जिसमें मैंने ਹਜੇ किया है।
ਹਾਂ, ਹੁਣ ਇਹ ਰੇਸਿੰਗ ਵਾਲੀ ਗੇਮ ਖੇਡੇਗਾ ਆਨਲਾਈਨ ਕਲਾਸ ਤੋਂ ਬਾਅਦ।
और पापा।
ਫਿਰ ਅੱਜ ਸ਼ਾਮ ਨੂੰ ਵੇਖਾਂਗੇ ਹਰਵੀਰ ਅੱਜ ਕਿੰਨੇ ਲੈਵਲ ਕ੍ਰੋਸ ਕਰਦਾ ਹੈ ਨਾ।
और पापा, आ भी करूंगा।
ਹਾਂ, ਇਹ ਉਦੋਂ ਬਾਅਦ ਕਰੀ ਨਾ, ਪਹਿਲਾਂ ਉਹਦੇ ਤੇ ਲੈਵਲ ਕ੍ਰੋਸ ਕਰ ਲੈ ਥੋੜੇ ਬਹੁਤੇ।
अभी मैं इसमें ही प्ले करूंगा। अभी देखते हैं मैं कितने लेवल कर पाता हूँ और कितने लेवल देख पाता हूँ।
ਚਲੋ ਜੀ, ਹੁਣ ਦੇਖਨੇ ਆ ਹਰਵੀਰ ਅੱਜ ਕਿੰਨੇ ਲੈਵਲ ਪਾਰ ਕਰਦਾ।
हाँ, पर पापा, अभी देखियो, मैं मेरे तरह प्रो है, कैवे कैवे इस गेम को जिताएंगे।
ਹਰਵੀਰ।
हाँ जी पापा जी।
ਸਵੇਰ ਦੀ ਗੇਮ ਹੀ ਖੇਡਣ ਦੇ ਹੋ?
हाँ जी, पर पापा जी, ਤੁਸੀਂ तो आ ही नहीं कर रहे।
ਆ ਵੇਖੋ ਜੀ, ਇਹ ਮੁੰਡਾ ਸਵੇਰ ਦੀ ਗੇਮ ਲਾਈ ਹੋਈ ਹੈ ਤੇ ਗੇਮ ਖੇਡੀ ਹੁੰਦਾ ਹੈ।
ਨਾ।
ਪੜਿਆ ਵੀ ਨਹੀਂ ਹੈਗਾ। ਆਨਲਾਈਨ ਕਲਾਸ ਲਵਾਈ ਸੀ?
ਕੀ ਹੈ, ਪਰ ਉਸ ਤੋਂ ਬਾਅਦ ਖੇਲਾਂ।
ਆਨਲਾਈਨ ਕਲਾਸ ਲਵਾਈ ਸੀ?
ਹੁਣ ਜਾ ਕੇ ਖੇਲੂੰ ਮੈਂ, ਹੁਣ ਹੁਣ ਜਾ ਕੇ ਮੈਂ खेला हूँ थोड़ा सा।
ਅੱਛਾ, ਸਵੇਰੇ ਪੜ੍ਹਿਆ ਲਿਖਿਆ ਸਾ ਸਾਰਾ?
हाँ जी।
ਓਕੇ ਜੀ, ਇਹ ਮੁੰਡਾ ਆਂਦਾ ਮੈਂ ਸਵੇਰੇ ਪੜ੍ਹਿਆ ਸਾਂ, ਹੁਣ ਇਹ ਗੇਮ ਖੇਡਣ ਦਿਆ ਹੈ। ਇਹ ਆਂਦਾ ਮੈਂ ਰਾਤ ਤੱਕ ਇਹ ਗੇਮ ਖੇਡਣੀ ਹੈ ਨਾ। ਅੱਛੀ ਲੱਗਣ ਦੀ ਕਿ ਗੇਮ?
हाँ जी।
ਹਰਵੀਰ।
हाँ जी पापा जी।
ਤੂੰ ਦੋ ਪੈਂਟਾਂ ਕਿਉਂ ਪਾਨਾ ਹੈ?
एक है।
ਠੰਡ ਲੱਗਦੀ ਹੈਗੀ?
एक ही तो पैंट है।
ਦੋ ਪਾਈਆਂ ਨੇ।
एक है।
ਥੱਲੇ ਕੀ ਸੀ, ਇਨਰ? ਤੂੰ ਹੀਟਰ ਅੱਗੇ ਦੋ ਦੋ ਕੱਪੜੇ ਪਾ ਕੇ ਕਿਉਂ ਬੈਠਾ ਹੈ? ਜਾਂ ਤਾਂ ਫਿਰ ਹੀਟਰ ਬੰਦ ਕਰ ਦੇ ਨਾ। ਸਵੇਰ ਦਾ 1 ਮਿੰਟ ਵੀ ਨਹੀਂ ਨਾ ਬੰਦ ਕੀਤਾ ਤੂੰ ਹੀਟਰ।
कितना था? ਅੱਜ ਜਬ ਮੈਂ ਬਾਹਰ ਗਿਆ ਸੀ, ਉਸ ਟਾਈਮ ਕੱਢ ਕੇ ਬੈਠਾ ਸੀ। अब ठीक है।
ਸਕੂਲੇ ਕਿਵੇਂ ਰਹੇਗਾ ਹੀਟਰ ਦੇ ਬਿਨਾ?
पापा, ये देखो, बटन भी बंद कर दिया, प्लग भी ला दिया और लाइट के नाल जो बटन है वो भी सारे बंद कर दिए। अब तो ठीक है।
ਸਕੂਲ ਹੀਟਰ ਦੇ ਬਿਨਾ ਕਿਵੇਂ ਰਹੇਗਾ?
है।
ਸਕੂਲ ਕਿਵੇਂ ਰਹੇਗਾ ਹੀਟਰ ਦੇ ਬਿਨਾ?
क्या है, मैं चला।
ਕੱਲੇ ਚੱਲਾਂਗੇ?
हाँ जी।
ਸਾਨੂੰ ਤੇ ਲੈ ਜਾ ਨਾਲ।
पापा।
ਹਾਂਜੀ।
मैं अपना एक स्टेप दिखाऊं? देखो, ए दो पौड़ियाँ, एक पौड़ियाँ छोड़ के मैं बताऊं कैसे चढ़ता हूँ?
ਥੱਲੇ ਨਾ ਰਿੜ ਜੀਂ।
देखा? और अभी रुको, स्टेप अगर उल्टा हो जाता तो भी मेरे से हो जाता है, दिखाओ।
ਅੱਜ ਤਾਂ ਧੁੱਪ ਨਿਕਲੀ ਹਰਵੀਰ ਧੁੱਪੇ ਬੈਠਾ ਸੀ ਨਾ।
हाँ जी, अगर मेरा स्टेप ऐसा होता तो मैं उतर के।
ਹਰਵੀਰ।
हाँ जी।
ਕਿੱਥੇ ਆਏ ਹੋ ਅੱਜ?
दीदी की ਕੁੜੀ ਡਰੈਸ ਲੈਣੇ, ਉਸ ਤੋਂ ਬਾਅਦ ਨੇਲ, ਉਸ ਤੋਂ ਬਾਅਦ ਕੱਪੜੇ ਲੈ ਚੁੱਕਿਆ ਜੋ ਕਿ।
ਹਾਲੇ ਤੱਕ ਸ਼ਾਪਿੰਗ ਖਤਮ ਨਹੀਂ ਹੋਈ, ਕਿੰਨਾ ਟਾਈਮ ਹੋ ਗਿਆ ਹੈ ਨਾ।
हाँ जी, इतना सारा कपड़ा, पहला तो सोचा ਸੀ थोड़े ही कपड़े में ਵਿਆਹ ਨਿਕਲ ਜਾਣੇ, मुझे क्या पता ਸੀ इतना साਰਾ ਕੱਪੜਾ ਲੱਗਣਾ ਹੈ।
ਮੇਰੇ ਖਿਆਲ 'ਚ ਜਿੰਨਾ ਚਿਰ ਵਿਆਹ ਨਹੀਂ ਨਿਕਲਦਾ, ਓਨਾ ਚਿਰ ਆਪਣੀ ਸ਼ਾਪਿੰਗ ਖਤਮ ਨਹੀਂ ਹੋਣੀ ਹੈ ਨਾ।
हाँ जी, मैं
ਓਨਾ ਟਾਈਮ ਕੱਪੜੇ ਖਰੀਦਦੇ ਰਹਾਂਗੇ।
पता नहीं अब कल भी कपड़े खरीदी गया, कल भी ਐ ਵੀ ਹਾਲਤ ਖਰਾਬ ਕਰੀ ਗਏ।
ਕੱਲ ਫਿਰ ਖਰੀਦਣੇ ਪੈਣੇ ਨੇ, ਕੱਲ ਕਰਨਾਲ ਫਿਰ ਜਾਣਾ ਪੈਣਾ ਹੈ ਨਾ।
ਕੱਲ ਮੀਨਿੰਗ ਡਬਲ ਹਾਲਤ ਖਰਾਬ।
ਪਰਸੋਂ ਵਿਆਹ ਹੈ ਨਾ, ਇਸ ਕਰਕੇ ਨਾ।
ਮੀਨਿੰਗ ਤਿੰਨ ਵਾਰੀ ਹਾਲਤ ਖਰਾਬ ਹੋ ਜਾਏਗਾ।
ਸਹੀ ਗੱਲ ਹੈ।
ਇਤਨੀ ਦੇਰ ਤੱਕ। ਉਹ ਦੇਖਿਓ, ਉਹ ਕਿਹੜੀ ਰੋੜੀ ਬਣਾ ਰਿਹਾ? ਉਹ ਬੰਦੇ ਕਿਹੜੇ ਰੋੜੀ ਬਣਾ ਰਿਹਾ?
ਉਹ ਲੋਈ ਬਣਾਉਂਦੇ ਨੇ।
ਲੋਈ ਤਾਂ ਨਿਕਲ ਗਈ।
ਕਿੱਧਰ ਨਿਕਲੀ ਲੋਈ?
ਬੜੇ ਬੜੇ ਪਿੱਛੇ ਸੇ। ਲੋ ਜੀ, ਮੈਂ ਗੋਦਿਆ ਸਾਹਿਬ ਪਹੁੰਚ ਲਿਆ। ਆ ਜਾਓ, ਤੁਸੀਂ ਵੀ ਦਰਸ਼ਨ ਕਰ ਲਓ।
ਆ ਲੋ ਜੀ, ਅੱਜ ਆਇਆ ਸੀ ਸ਼ੋਪ ਦਾ ਸਮਾਨ, ਉਹਨਾਂ ਨੇ ਨਾਲ ਭੇਜਿਆ ਇੱਕ ਗਿਫਟ। ਹਰਵੀਰ ਨੂੰ ਗਿਫਟ ਬਹੁਤ ਪਸੰਦ ਆਇਆ। ਹਰਵੀਰ, ਕੀ ਆਇਆ ਗਿਫਟ 'ਚ?
हाँ जी, इस करके मैं ये घर घर लेके जाऊंगा।
ਹਰਵੀਰ ਇਹ ਵਾਚ ਘਰ ਲੈ ਕੇ ਜਾਏਗਾ।
हाँ जी, तो क्योंकि ए अभी रुको, अभी रुको, अभी राय दिखाता हूँ।
ਇਹਦੇ ਵਿੱਚ ਕੀ ਅੱਛਾ ਲੱਗਾ ਤੈਨੂੰ ਫੀਚਰ? ਇਹ ਨਾ ਸੈਂਸਰ ਬੇਸ ਤੇ ਜਦੋਂ ਹਰਵੀਰ ਇਹਨੂੰ ਐਦਾਂ ਕਰਦਾ ਨਾ, ਕਲਰ ਚੇਂਜ ਹੁੰਦੇ ਨੇ।
अरे अरे बाबा, एंडा अभी देखो, अब
ਇਸ ਕਰਕੇ ਹਰਵੀਰ ਆਂਦਾ ਘਰ ਲੈ ਕੇ ਜਾਣਾ ਹੈ ਨਾ।
हाँ जी, पर टाइम भी सही दिखाता है, 714 बजे है।
ਟਾਈਮ ਵੀ ਬਿਲਕੁਲ। ਇਹ ਹੁਣ ਕੱਲ ਹਰਵੀਰ ਘਰ ਇਹਦੇ ਚ ਅਲਾਰਮ ਲਾਏਗਾ, ਅਲਾਰਮ ਤੇ ਉੱਠਿਆ ਕਰੇਗਾ।
हाँ जी, आराम तो ये आवाज मारता है, ये बेल या ये तो आवाज मारता है, रिंग रिंग, उठ जाओ, सुबह हो गई।
ਹਰਵੀਰ ਇਹਦੇ ਅਲਾਰਮ ਤੇ ਉੱਠ ਜੇ ਕਰੇਗਾ ਨਾ।
या। हाँ जी।
ਕੱਲ ਤੇਰੀ ਆਨਲਾਈਨ ਕਲਾਸ ਹੈ ਨਾ, ਜਦੋਂ ਆਨਲਾਈਨ ਕਲਾਸ ਦੀ ਸ਼ੁਰੂਆਤ ਸਟਾਰਟਿੰਗ ਹੋਏਗੀ, ਉਦੋਂ ਅਲਾਰਮ ਲਾ ਲਈ, ਠੀਕ ਹੈ?
ठीक है। कितने वर्ड का इसमें चूज नहीं करना होता, पता खुद के खुद बेल मार देता है।
ਅੱਛਾ, ਆਪਣੇ ਆਪ ਬੈਲ ਮਾਰ ਦਿੰਦਾ। ਤੈਨੂੰ ਅੱਛਾ ਲੱਗਾ।
आ ऊपर का टाइमर है जे अगर
ਅੱਜ ਕੀ ਕੀਤਾ ਹਰਵੀਰ ਨੇ? ਅੱਜ ਕੁਝ ਨਹੀਂ ਕੀਤਾ ਹਰਵੀਰ, ਸਾਰਾ ਦਿਨ ਗੇਮ ਖੇਡੀ ਹੈ ਨਾ
केड़ी। और पापा, मैंने ते एक और गेम करी है, रेड बॉल।
ਟੀਵੀ ਤੇ। ਹੁਣ ਹਰਵੀਰ ਨੇ ਕਿੱਥੇ ਜਾਣਾ ਹੈ? ਓਏ ਆਪਾਂ ਹੈਲਮਟ ਵੀ ਸੇਲ ਕਰਨ ਲੱਗ ਗਏ ਕਿ ਕਿਹੜਾ ਛੱਡ ਗਿਆ? ਆ ਵੇਖ, ਮਣੀ ਹੈਲਮਟ ਇੱਥੇ ਹੀ ਛੱਡ ਗਿਆ, ਕੈਮਰੇ ਦੇ ਨਾਲ ਰੱਖ ਗਿਆ ਨਾ। ਕੋਈ ਸੋਚੇਗਾ ਕੈਮਰੇ ਦੇ ਨਾਲ ਹੈਲਮਟ ਗਿਫਟ 'ਚ ਹੈ ਨਾ। ਅੱਜ ਹਰਵੀਰ ਹੁਣ ਕੀ ਜਾ ਖੇਡਣਾ ਹੈ?
वही गेम जो अभी की है।
ਹੁਣ ਹਰਵੀਰ ਘਰ ਜਾ ਖੇਡੇਗਾ ਗੇਮਾਂ ਜਿਹੜੀਆਂ ਡਾਊਨਲੋਡ ਕਰਕੇ ਆਇਆ ਟੀਵੀ ਤੇ। ਉਹਦੇ ਕਿੰਨੇ ਲੈਵਲ ਪਾਰ ਕਰ ਲਏ ਨੇ ਤੁਸੀਂ?
लगभग अभी तो चार हुए हैं, पर उसके बाद ਤੁਸੀਂ दिखान मिले और उस तो बाद मैं जब मम्मा घर जाना पड़ा और बल्ब चेक करना सी, घर गए और उस टाइम ना मैंने ना रेड रेड बॉल किया, रेड बॉल फोर।
ਕੱਲ ਹਰਵੀਰ ਨੇ ਵਿਆਹ ਤੇ ਜਾਣਾ ਹੈ ਨਾ?
जी दी दादी कर दादी कर दादी कर दादी कर दादी।
ਕਿੱਥੇ ਵਿਆਹ ਤੇ ਜਾਣਾ ਹੈ? ਵਿਆਹ ਪਰਸੋਂ ਵੇ, ਜਾਏਗਾ ਕੱਲ ਨਾ?
हाँ जी, पर
ਆ ਘੜੀ ਨਾਲ ਹੀ ਲੈ ਕੇ ਜਾਏਗਾ ਉੱਥੇ?
ना।
ਇੱਥੇ ਰੱਖ ਕੇ ਜਾਏਗਾ?
हाँ जी, क्योंकि दादी गुड़ी चोरी ना कर ले इसे।
ਅੱਛਾ, ਦਾਦੀ ਘੜੀ ਚੋਰੀ ਕਰ ਸਕਦੀ ਏ।
हाँ।
ਹੁਣ ਹਰਵੀਰ ਕਿੱਥੇ ਚੱਲਿਆ?
घर।
ਇਹ ਹੁਣ ਚੱਲਿਆ ਚਾਚੂ ਘਰ, ਜੋ ਚਾਚੂ ਘਰ।
घर। अच्छा, जो चाचू का उसमें तो ਅਸੀਂ ਸਾਡੇ ਘਰ ਸੋਈ ਗਏ।
ਉੱਥੇ ਹਰਵੀਰ ਜਾ ਕੇ ਕੀ ਖਾਏਗਾ? ਪ੍ਰਨੀਤ ਭੂਆ ਨੇ ਜੋ ਹਰਵੀਰ ਲਈ ਕੀ ਲਿਆਂਦਾ?
ਮੋਮੋ।
ਫੇਵਰੇਟ ਨੇ ਨਾ ਹਰਵੀਰ ਦੇ ਮੋਮੋਸ।
ਸਾਡੇ ਚਾਚੂ ਬਣਾਓ ਐਵੇਂ।
ਚਾਚੂ ਆਂਦਾ ਮੈਂ ਨਹੀਂ ਮੋਮੋਸ ਖਾਣੇ। ਕਹਿ ਫਿਰ ਅਸੀਂ ਤੁਹਾਡੇ ਘਰ ਵੀ ਨਹੀਂ ਜਾਣਾ ਜੇ ਮੋਮੋਸ ਨਹੀਂ ਖਾਣੇ ਨਾ।
ਅਗਰ ਤੁਸੀਂ ਮੋਮੋਸ ਨਹੀਂ ਖਾਣਾ, ਚਾਚੂ, ਅਗਰ ਤੁਸੀਂ ਮੋਮੋਸ ਨਹੀਂ ਖਾਣਾ ਤਾਂ ਅਸੀਂ ਵੀ ਤੁਹਾਡੇ ਘਰ ਨਹੀਂ ਆਏਂਗੇ। बोल दिया मैंने।
बोल दिया तो बोल दिया है ना।
अभी जैसे 1 7 1 8 हुआ, 7 8 है। फिर से दे दो।
ਹਰਵੀਰ।
हाँ जी पापा जी।
ਆਪਾਂ ਹੁਣ ਕਿੱਥੇ ਆਏ ਆ?
मोमोज खाने।
ਲੋ ਜੀ, ਅਸੀਂ ਸੈਕਟਰ 66 ਆ ਗਏ ਆ। ਹਰਵੀਰ ਦਾ ਚਾਚੂ ਹਰਵੀਰ ਨੂੰ ਮੋਮੋਸ ਖਵਾਉਣ ਲੱਗਾ ਹੈ। ਨਾਲ ਖਵਾਏਗਾ।
ਭੂਆ ਵੀ ਆ ਗਈ, ਦਾਦੀ ਵੀ ਆ ਗਈ। ਪਹਿਲਾਂ ਚਾਚੂ ਆਏ ਸੀ, ਉਸ ਤੋਂ ਬਾਅਦ ਉਹ ਦੋਨੋਂ ਆਏ ਆ।
ਹੁਣ ਹਰਵੀਰ ਕੀ ਖਾਏਗਾ?
ਮੋਮੋਸ।
ਨਾਲ ਕੀ ਖਾਏਗਾ?
Skip role.
Skip role ਕੀ ਹੁੰਦਾ ਹੈ? Spring roll.
ਅੱਛਾ, ਓਏ।
ਸਪਰਿੰਗ ਰੋਲ ਖਾਏਗਾ।
ਰੋਲ बोलता हूँ ना।
ਹਰਵੀਰ।
हाँ जी पापा जी।
ਰਾਤ ਦੇ 10 ਵੱਜ ਗਏ ਨੇ, ਆਪਾਂ ਚਾਚੂ ਘਰ ਕਿੰਨੀ ਲੇਟ ਹੋ ਗਏ ਹਨਾ?
हाँ जी, पर पापा।
ਹਾਂਜੀ।
घर जाके ਅਸੀਂ गेम खेलेंगे ना, चाचू को तो बुद्धू बना दिया।
ਅੱਜ ਸਵੇਰ ਦਾ ਹਰਵੀਰ ਲੱਗਾ ਵੀ ਰਾਤ ਨੂੰ ਆਣ ਕੇ ਮੇਰੇ ਨਾਲ ਗੇਮ ਖੇਡਿਆ ਜੇ, ਪਰ ਅੱਜ ਅਸੀਂ ਲੇਟ ਬਹੁਤ ਜ਼ਿਆਦਾ ਹੋ ਗਏ ਆ। ਰਾਤ ਦੇ 10 ਵੱਜ ਚੁੱਕੇ ਨੇ। ਇਸ ਕਰਕੇ ਹੁਣ ਅਸੀਂ ਘਰ ਜਾ ਕੇ ਗੇਮ ਖੇਡਾਂਗੇ, ਮੈਂ ਤੇ ਹਰਵੀਰ, ਹੈ ਨਾ, ਕੱਪੜੇ ਚੇਂਜ ਕਰਕੇ।
हाँ जी, ਮੈਨੂੰ तो आई है, आ लो बस।
ਕੱਲ੍ਹ ਹਰਵੀਰ ਦੀ ਆਨਲਾਈਨ ਕਲਾਸ ਹੈ ਨਾ, ਇਸ ਕਰਕੇ ਹਰਵੀਰ ਦੀ ਕਲਾਸ ਵੀ ਲਵਾਉਣੀ, ਇਸ ਕਰਕੇ ਇਹਨੂੰ ਛੇਤੀ ਸੌਣਾ ਪਏਗਾ।
पापा, मैं खेल लूंगा गेम।
ਕੋਈ ਨਹੀਂ, ਆਪਾਂ ਦੋਨੋਂ ਪਹਿਲਾਂ ਗੇਮ ਖੇਡ ਲਾਂਗੇ, ਫਿਰ ਤੁਸੀਂ
और आज तो मैं अपना टीवी, अपना पिल्लो भी चेंज किया है।
ਕਲਾਸ ਪਾਪਾ, ਸੋ ਜਾ ਜੀ।
गेम के बाद सो जाएंगे। और पापा जी।
ਹਾਂਜੀ।
ਜੋ ਅਸੀਂ ਕਿਹਾ ਸੀ ਨਾ ਗੱਡੀ ਕੇ ਵਿੱਚ, ਇਹ ਪੜਾ ਗੱਡੀ ਕੇ ਵਿੱਚ।
ਕੀ ਪੜਾ ਗੱਡੀ ਦੇ ਵਿੱਚ?
ਇਹ ਪਾਵਰ ਬੈਂਕ।
ਹਾਂ, ਇਹ ਜਿਹੜਾ ਉਦੋਂ ਹਰਵੀਰ ਨੇ ਚਾਰਜਰ ਵਿਖਾਇਆ ਸੀ, ਇਹ ਗੱਡੀ ਦੇ ਵਿੱਚ ਪਿਆ ਹੈ।
ਹਾਂਜੀ।
ਹਰਵੀਰ, ਤੇਰੀ ਇਹ ਕੈਟੀ ਕੀ ਕੰਮ ਕਰਦੀ ਏ?
ਇਹ ਕੈਟੀ, आपको ਦੱਸੋ ਤੁਸੀਂ, सुबह सोती है, रात को काम करती है। और पापा जी।
ਹਾਂਜੀ।
ਕੀ ਨਾ।
ਤੇ ਨੀਂਦਰ ਨਹੀਂ ਆਈ? ਰਾਤ ਦੇ 10 ਵੱਜ ਗਏ ਨੇ।
नहीं, पर पापा, ये देखो, ये ऐसे आकी बन गया फूल।
ਇਹ ਕੀ ਬਣਾਇਆ ਹਰਵੀਰ ਨੇ?
आ फूल। पापा, ये देखो, ये बदन देख रहे हो?
ਹਾਂਜੀ।
स्क्रीन का।
ਸਲੀਪ ਮੋਡ 'ਚ ਚਲੀ ਗਈ ਸਕਰੀਨ। ਬਾਹਰ ਠੰਡ ਕਿੰਨੀ ਹੈ ਨਾ?
हाँ जी, ये
ਬਾਹਰ ਵੇਖੋ ਜੀ, ਹਨੇਰਾ ਪੈ ਚੁੱਕਿਆ ਹੈ, ਕੋਈ ਵੀ ਰੋਡ ਤੇ ਬੰਦਾ ਨਹੀਂ ਦਿਸਣ ਦਿਆ ਨਾ।
अरे पापा, चाचू के पास तो सारे ही खड़ गए।
ਪੂਰੀ ਠੰਡ ਹੋਈ ਹੈ।
और मम्मा देखो, मोमो लगाने में लगी है।
मोमोज। ये चाह चूड़ी चाचा। जो खाएगा खाना, वो सुनेगा क्रिस का गाना। दिल ना दिया, दिल ना दिया, दिया तो दिया क्या? ले बेटा आजा।
ਇਹ ਕਿਹਦਾ ਗਾਣਾ ਸੀ?
जो खाएगा खाना, वो सुनेगा क्रिस का गाना। दिल ना दिया, दिल ना दिया, दिया तो दिया क्या? ले बेटा।
ਤਾਰ ਨਾ ਨਾ ਤੋੜੋ। ਆਪਾਂ ਕਿੰਨੇ ਵਜੇ ਤੱਕ ਘਰ ਪਹੁੰਚਾਂਗੇ, ਤੈਨੂੰ ਕੀ ਲੱਗਦਾ ਹੈ?
पापा, अभी
10 ਵੱਜ ਗਏ ਨੇ।
पापा।
ਹਾਂਜੀ।
एक और चीज से ये स्लीपिंग मोड में चली जाएगी।
ਡਿਸਪਲੇ।
अब फोन का कोई पता नहीं चलेगा आया या नहीं।
ਮਿਊਟ ਕਰਤਾ।
ये क्यों है?
Display setting.
अब पापा, ये ਕਿਵੇਂ हटेगा? मेरे पास करके ये हट गया। अब ये अब ਕਿਵੇਂ चलेगी?
ਕਰਤੀ ਖਰਾਬ?
पापा, मुझे नहीं आया।
ਖਰਾਬ ਕਰਤੀ ਤੂੰ, ਹੋਰ ਕੀ ਕੀਤਾ?
हाँ।
ਖਰਾਬ ਕਿਉਂ ਕਰਤੀ ਏ?
स्टॉप कर दिया। हाँ? पापा जी।
ਹਾਂਜੀ।
ड्रेस पे आपने जब खराब हुआ ਸੀ, आपने डांटा क्यों ਸੀ?
ਹਰਵੀਰ ਕੀ ਖਾਂਦੇ ਹੁਣ?
ਪਤਾ ਨਹੀਂ।
ਇਹਦਾ ਨਾਮ ਹੈ ਗਾਜਰ ਪਾ। ਕੀ ਨਾਮ ਹੈ?
ਗਾਜਰ ਪਾ। ये देखो ਪਾਪਾ, ਖਰਾਬ ਹੁਆ ਸੀ, चल तो ਗਿਆ।
ਕਿਵੇਂ ਵੇ?
ਹੁਣ ਸਾਡਾ ਆ ਗਿਆ ਚਾਹ, ਨਾਲ ਹੈ ਚੂੜੀ, ਮਿਕਸ ਕਰਕੇ ਬਣੇਗਾ ਚਾਹ ਚੂੜੀ ਸ਼ਕਤੀਮਾਨ।
ਹੁਣ ਹਰਵੀਰ ਕੀ ਖਾਏਗਾ?
ਚਾਹ ਚੂੜੀ ਸ਼ਕਤੀਮਾਨ।
ਹਰਵੀਰ ਦੀ ਫੇਵਰੇਟ ਹੈ ਨਾ ਇਹਨਾਂ ਦੀ ਚਾਹ?
ਹਾਂ ਜੀ।
ਟਾਈਮ ਕਿੰਨਾ ਹੋ ਗਿਆ? ਰਾਤ ਦੇ 10:26।
ਹਾਂ ਜੀ, ਔਰ
ਜੇ ਤੂੰ 10 ਵਜੇ ਚਾਹ ਪੀਏਗਾ ਤੇ ਫਿਰ ਸੋਏਗਾ ਕਿੰਨੇ ਵਜੇ? ਚਾਹ ਤੇ ਸਗੋਂ ਨੀਂਦ ਉਡਾ ਦਿੰਦੀ ਏ।
मीनिंग ਅੰਟਾ ਘੰਟਾ ਵਜੇ, क्योंकि चाय पी के जो भी नींदर का अंटा बंटा होता है, वो सारा सारा इंटरनेट ही ऑफ हो जाता है। सोने का ना, चाय पी के ਉਸ ਤੋਂ ਬਾਅਦ जिस टाइम में चाय पीने का अंटा घंटा होता है ना, उस टाइम सोने का इंटरनेट ऑन हो जाता है और चाय अपनी शक्ति छोड़ के किसी और चीज़ करिए करना शुरू कर देते हैं, अपना ऑफ हो गए।
ਅੱਛਾ।
हाँ जी।
ਹਰਵੀਰ।
हाँ जी पापा जी।
ਸੋਣਾ ਨਹੀਂ ਹੈਗਾ?
सोना है, पर पापा जी।
ਟਾਈਮ ਕਿੰਨਾ ਹੋ ਗਿਆ?
पापा जी, आपको एक चीज दूँ?
ਹਾਂਜੀ।
कितने क्यूट लग रहे हैं ना?
ਨਾਈਟ 'ਚ ਕਿਊਟ ਲੱਗਦੇ ਨਾ।
1116।
ਰਾਤ ਦੇ 11:15 ਹੋ ਗਏ ਨੇ, ਸਵੇਰੇ ਤੇਰੀ ਕਲਾਸ ਏ, ਸੋ ਜਾ ਹੁਣ।
सवेरे क्लास में भी हाई लगा लूंगा जिस टाइम टीन टीन टीन। मैम, मेरा तो ऑनलाइन क्लास का हो गया खत्म, बाकी ਤੁਸੀਂ देख लो, बाय।
ਚਲੋ ਠੀਕ ਹੈ, ਬਾਏ, ਗੁੱਡ ਨਾਈਟ, ਮਿਲਦੇ ਹਾਂ ਸਵੇਰੇ ਨਵੇਂ ਵਲੋਗ 'ਚ। ਗੁੱਡ ਨਾਈਟ ਬੋਲ ਦੋ।
पापा जी। अभी मैं इसे क्यूट बना रहा हूँ ना, ਕਿਹੜਾ ਕਲਰ अच्छा लगेगा? रेड, अब एक साथ ग्रीन।
ਚਲੋ ਹੁਣ ਗੁੱਡ ਨਾਈਟ ਬੋਲ ਦੋ ਨਾ, ਸੋਈਏ ਫਿਰ।
अरे पापा, ਦੱਸੋ ਨਾ, ਬਲੂ।
ਬਲੂ ਵਧੀਆ ਹੈ, ਓਕੇ।
पर्पल भी हो गया, पर्पल।
ਪਰਪਲ ਡਨ ਕਰੋ, ਠੀਕ ਹੈ।
ये तो कलर चेंज करने में मान ही नहीं रहा, कर ही जा रहा, कर ही जा रहा।
ਸੋਣਾ ਨਹੀਂ ਹੈਗਾ ਅੱਜ?
ਸੋਣਾ।
ਚਲੋ ਫਿਰ ਗੁੱਡ ਨਾਈਟ ਬੋਲੋ।
1117 भी हो गए।
ਚਲੋ ਸੋ ਜਾਓ ਫਿਰ ਹੁਣ।
जब सुबह आएगी, ऐसे आवाज मारता है, टीन टीन टीन। Bye, good night.